ਆਪਣੀਆਂ ਮੰਗਾਂ ਨੂੰ ਲੈ ਕੇ ਜਿੱਥੇ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਮੁਲਾਜ਼ਮਾਂ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਉੱਥੇ ਹੀ ਹੁਣ ਪਨਬੱਸ ਦੇ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਹੁਸ਼ਿਆਰਪੁਰ ਬੱਸ ਸਟੈਂਡ ਦੇ ਗੇਟ ਅੱਗੇ ਗੇਟ ਰੈਲੀ ਕੀਤੀ ਗਈ। ਇਸ ਦੌਰਾਨ ਮੁਲਾਜ਼ਮਾਂ ਨੇ ਸਰਕਾਰ ਵਿਰੁੱਧ ਨਾਅਰੇਬਾਜ਼ੀ ਕਰਦਿਆਂ ਆਖਿਆ ਕਿ ਸਰਕਾਰ ਪਿਛਲੇ ਲੰਬੇ ਸਮੇਂ ਤੋਂ ਮੁਲਾਜ਼ਮਾਂ ਨਾਲ ਧੱਕਾ ਕਰਦੀ ਆ ਰਹੀ ਹੈ। ਉਨ੍ਹਾਂ ਕਿਹਾ ਕਿ ਸਰਕਾਰ ਮੀਟਿੰਗ ਲਈ ਸਮਾਂ ਤਾਂ ਦਿੰਦੀ ਹੈ, ਪਰ ਉਸ ਦਾ ਨਤੀਜਾ ਕੁਝ ਵੀ ਨਹੀਂ ਨਿਕਲਦਾ। ਬੀਤੇ ਲੰਮੇ ਸਮੇਂ ਤੋਂ ਸਰਕਾਰ ਉਨ੍ਹਾਂ ਦੀਆਂ ਮੰਗਾਂ ਨੂੰ ਅਣਗੌਲਿਆ ਕਰ ਰਹੀ ਹੈ। ਉਨ੍ਹਾਂ ਆਖਿਆ ਕਿ ਜੇਕਰ ਹੁਣ ਵੀ ਸਰਕਾਰ ਨੇ ਉਨ੍ਹਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੀ 21 ਅਕਤੂਬਰ ਤੋਂ ਸਾਰੇ ਪਨਬੱਸ ਮੁਲਾਜ਼ਮ ਅਣਮਿੱਥੇ ਸਮੇਂ ਲਈ ਹੜਤਾਲ ਤੇ ਚਲੇ ਜਾਣਗੇ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ।
ਸਰਕਾਰ ਨੂੰ 2.5 ਸਾਲ ਹੋ ਗਏ ਜੋ ਪੰਜਾਬ ਦੇ ਵਿੱਚ ਗੁੰਗਿਆਂ ਬੋਲਿਆਂ ਅਤੇ 92 ਗੁੰਗਿਆਂ ਦੀ ਸਰਕਾਰ ਆ। ਸਾਡੀ ਢਾਈਆਂ ਸਾਲਾਂ ਦੇ ਵਿੱਚ ਕੋਈ ਵੀ ਪੰਜਾਬ ਰੋਡਵੇਜ ਪਨਬੱਸ ਦੇ ਵਿੱਚ ਇੱਕ ਵੀ ਬੱਸ ਨਹੀਂ ਪਾਈ ਗਈ ਤੇ ਨਾ ਹੀ ਜੋ ਸਾਡੇ ਡਰਾਈਵਰ ਕੰਡਕਟਰ ਵਰਕਸ਼ਾਪ ਦੇ ਸੰਬੰਧ ਵਿੱਚ ਜੋ ਵੀ ਸਾਨੂੰ ਮੁਸ਼ਕਲਾਂ ਆਉਂਦੀਆਂ ਜਾਂ ਜੋ ਵੀ ਆਪਾਂ 18 18, 19 19 ਸਾਲ ਤੋਂ ਇੱਥੇ ਕੱਚੇ ਕੰਮ ਕਰ ਰਹੇ ਆ, ਜੋ ਪੁਰਾਣੀਆਂ ਸਰਕਾਰਾਂ ਨੇ ਸਾਡੇ ਨਾਲ ਕੀਤਾ, ਇਹ ਉਹਦੇ ਨਾਲ ਕੀ ਵੱਧ ਕਰ ਰਹੇ ਆ ਸਾਡੇ ਨਾਲ? ਇਹਦੇ ਨਾਲ ਤੋਂ ਕਿਤੇ ਨਾ ਕਿਤੇ ਅਕਾਲੀ ਸਰਕਾਰ, ਕਾਂਗਰਸ ਸਰਕਾਰ 50 ਦਰਜੇ ਚੰਗੀ ਸੀ। ਰਾਜਾ ਵੜਿੰਗ ਜੀ ਟਰਾਂਸਪੋਰਟ ਮੰਤਰੀ ਦੇ ਸਮੇਂ ਸਾਡਾ 5% ਸਾਡੀ ਤਨਖਾਹ ਵਧਾ ਗਏ ਸੀ, ਜੋ ਕਿ ਇਹ ਸਰਕਾਰ ਸਾਨੂੰ ਉਹ ਵੀ 5% ਵਾਧਾ ਦੇਣ ਤੋਂ ਆਲਾ ਟੋਲਾ ਕਰ ਰਹੇ ਆ। ਤੇ ਇਸ ਸੰਬੰਧ ਦੇ ਵਿੱਚ ਸਾਡੀ 21 ਤਰੀਕ ਨੂੰ ਅਣਮਿੱਥੇ ਸਮੇਂ ਦੀ ਹੜਤਾਲ ਸਟਾਰਟ ਹੋ ਰਹੀ ਆ, ਅਗਲੇ ਮਹੀਨੇ 21 ਤਰੀਕ ਨੂੰ, ਕਿਉਂਕਿ ਸਰਕਾਰ ਸਾਡੇ ਨਾਲ ਮੀਟਿੰਗ ਹੈ ਤਾਂ ਉਹ ਵੀ ਭੱਜ ਗਈ। ਜੋ ਸਾਡੇ ਡਾਇਰੈਕਟਰ ਸਾਹਿਬ ਸੀ, ਉਹਨਾਂ ਦੀ ਬਦਲੀ ਹੋ ਗਈ। ਉਹ ਕਿਤੇ ਨਾ ਕਿਤੇ ਵਰਕਰਾਂ ਦੇ ਹੱਕ ਦੇ ਵਿੱਚ ਸਹੀ ਅਧਿਕਾਰੀ ਸੀ, ਸਾਡੀਆਂ ਮੁਸ਼ਕਲਾਂ ਸੁਣਦੇ ਸੀ। ਹੁਣ ਆਉਣ ਵਾਲੇ ਅਧਿਕਾਰੀ ਇੱਕ ਦੋ ਮੀਟਿੰਗ ਉਹਨਾਂ ਨਾਲ ਰੱਖ, ਪਤਾ ਨਹੀਂ ਕਦੋਂ ਦੇਣਗੇ ਸਾਨੂੰ। ਕੱਲ੍ਹ ਸਾਡੀ ਮੀਟਿੰਗ ਹੋ ਕੇ ਹਟੀ ਆ, ਉਹਨਾਂ ਨੂੰ ਮਿਲ ਕੇ ਆਏ ਆਪਾਂ ਚੰਡੀਗੜ੍ਹ। ਉਹਨਾਂ ਨੇ ਆਉਣ ਵਾਲੇ ਸਮੇਂ ਦੇ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਨੂੰ ਮੀਟਿੰਗ ਕਰਨ ਦਾ ਭਰੋਸਾ ਦਿੱਤਾ, ਉਹਦੇ ਵਿੱਚ ਤੁਹਾਡੇ ਮਸਲੇ ਹੱਲ ਕਰਾਂਗੇ। ਕਿਉਂਕਿ ਸਾਨੂੰ ਇਹ ਸਰਕਾਰ ਤੋਂ ਕਿਤੇ ਨਾ ਕਿਤੇ ਯਕੀਨ ਨਹੀਂ ਰਿਹਾ, ਕਿਉਂਕਿ ਇਹਨਾਂ ਨੇ ਜਲੰਧਰ ਜਿਹੜੀ ਚੋਣ ਹੋਈ ਸੀ, ਉਹਦੇ ਵਿੱਚ ਇੱਕ ਮਹੀਨੇ ਦਾ ਸਮਾਂ ਮੰਗਿਆ ਸੀ ਕਿ ਇੱਕ ਮਹੀਨਾ ਸਾਨੂੰ ਦਿਓ, ਇਲੈਕਸ਼ਨ ਆ, ਉਹਦੇ ਵਿੱਚ ਤੁਹਾਡੇ ਮਸਲੇ ਹੱਲ ਕਰਾਂਗੇ। ਕਿਤੇ ਨਾ ਕਿਤੇ ਉੱਥੋਂ ਭੱਜਦੀ ਆਈ ਸਰਕਾਰ ਤੇ ਸਾਨੂੰ ਹੜਤਾਲ ਵਾਲੇ ਪਾਸੇ ਮਜਬੂਰ ਹੋ ਕੇ ਸਾਨੂੰ ਹੜਤਾਲ ਕਰਨੀ ਪੈ ਰਹੀ ਹੈ।
ਲਗਾਤਾਰ 2.5 ਸਾਲ ਹੋ ਗਏ ਸਰਕਾਰ ਨੂੰ ਬਣੇ ਹੋਏ, ਪਰ ਦੇਖਿਆ ਜਾਵੇ ਤਾਂ ਜ਼ਮੀਨੀ ਪੱਧਰ ਤੇ ਕੰਮ ਕੋਈ ਨਹੀਂ ਕੀਤਾ ਜਾ ਰਿਹਾ। ਲਗਾਤਾਰ ਜਦੋਂ ਆਉਣ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕੀਤੇ ਕਿ ਮੁਲਾਜ਼ਮ ਪੱਕੇ ਕੀਤੇ, ਕੱਚਿਆਂ ਨੂੰ ਪੱਕੇ ਕੀਤਾ ਜਾਵੇਗਾ, ਨਵੀਆਂ ਨੌਕਰੀਆਂ। ਕੀ ਦੇਖਦੇ ਹੋ ਕਿ ਇਹ ਲੋਕਾਂ ਨਾਲ ਕੁਝ ਮਜ਼ਾਕ ਕੀਤਾ ਜਾ ਰਿਹਾ?
ਦੇਖੋ ਜੀ, ਜੋ ਭਗਵੰਤ ਮਾਨ ਸਾਹਿਬ ਢੰਡੋਰਾ ਪਿੱਟਦੇ ਆ ਕਿ ਮੈਂ 52,000, 60,000 ਸਰਕਾਰੀ ਨੌਕਰੀ ਦੇ ਦਿੱਤੀ, ਸਰ ਉਹਦੇ ਵਿੱਚ ਹਾਲੇ ਵੀ ਕਈ ਆਪਣੇ ਨੌਜਵਾਨ ਇਦਾਂ ਦੇ ਆ ਜਿਨ੍ਹਾਂ ਦੇ ਲੈਟਰ ਹਾਲੇ ਟਰੰਕ ਦੇ ਵਿੱਚ ਹੀ ਪਏ ਆ।
ਇਹ ਸਰਕਾਰ ਉਹਦੇ ਤੋਂ ਵੀ ਭੱਜਦੀ ਆਈ। 2.5 ਸਾਲ ਹੋ ਗਏ ਇਹਨਾਂ ਦੀ ਸਰਕਾਰ ਬਣੇ ਦੇ, ਇਹ ਕਹਿੰਦੇ ਅਸੀਂ 60,000 ਨੌਕਰੀ ਦੇਤੀ। ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਗੱਲਾਂ ਕਰਨੇ। ਜਦੋਂ ਆਏ ਸਰਕਾਰ ਬਣਨੀ ਸੀ, ਉਦੋਂ ਤੇ ਸਾਰੇ ਪੰਜਾਬ ਦੇ ਜਿੰਨੇ ਅਦਾਰੇ ਆ, ਉਦੋਂ ਤਾਂ ਕਹਿੰਦੇ ਆਪਾਂ ਸਾਰੇ ਅਦਾਰਿਆਂ ਦੇ ਵਿੱਚ ਜਿਹੜੇ ਕੰਮ ਕਰਦੇ ਇੰਨੇ ਇੰਨੇ ਸਾਲਾਂ ਤੋਂ ਠੇਕੇਦਾਰੀ ਸਿਸਟਮ ਦੇ ਵਿੱਚ, ਅਸੀਂ ਸਾਰੇ ਪੱਕੇ ਕਰਾਂਗੇ। ਉਦੋਂ ਲਾਲਜੀਤ ਭੁੱਲਰ ਸਾਡੇ ਟਰਾਂਸਪੋਰਟ ਮੰਤਰੀ ਸਾਡੀਆਂ ਅੰਮ੍ਰਿਤਸਰ ਡੀਪੂ ਦੇ ਵਿੱਚ ਹੜਤਾਲਾਂ ਦੇ ਵਿੱਚ ਆ ਕੇ ਸਾਡੇ ਨਾਲ ਵਾਅਦਾ ਕਰਕੇ ਗਏ ਸੀ। ਉਹਨਾਂ ਦੀ ਸਾਡੇ ਕੋਲ ਵੀਡੀਓ ਵੀ ਮੌਜੂਦ ਆ ਹੈਗੀ ਪੇਦੀ, ਜਿਹ 'ਚ ਕਹਿੰਦੇ ਸੀ ਵੀ ਆਪਾਂ ਤੁਹਾਨੂੰ, ਸਾਡੀ ਸਰਕਾਰ ਆਏਗੀ, ਤੁਹਾਨੂੰ 6 ਮਹੀਨਿਆਂ ਦੇ ਵਿੱਚ ਵਿੱਚ ਪੱਕੇ ਕਰਾਂਗੇ। ਤੋਂ ਦੂਸਰਾ ਸਾਥੀ ਜੀ, ਸਾਡੇ ਵਰਕਸ਼ਾਪ ਦੇ ਵਿੱਚ ਇਹ ਹਾਲਾਤ ਆ ਕਿ ਸਾਨੂੰ ਅੰਦਰ ਸਾਡੇ ਵਰਕਸ਼ਾਪ ਇੱਕ ਵੈਲਡ ਕਰਨ ਨੂੰ ਰਾਡ ਤੱਕ ਨਹੀਂ ਹੈਗੀ। ਇੰਨੇ ਮਾੜੇ ਹਾਲਾਤ ਆ, ਖਾਸ ਕਰਕੇ ਆਮ ਆਦਮੀ ਪਾਰਟੀ ਚੋਰਾਂ ਦੀ ਸਰਕਾਰ ਜਦੋਂ ਤੋਂ ਬਣੀ ਆ, ਆਪਾਂ ਹੜਤਾਲ ਵਾਲੇ ਪਾਸੇ ਮਜਬੂਰ ਹੋ ਕੇ ਸਾਨੂੰ ਹੜਤਾਲ ਹੀ ਦਿਖਦੀ ਹੈ।